ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਉਹ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਸੰਬੰਧੀ, ਪੰਜਾਬ ਦੇ ਲੋਕਾਂ ਪ੍ਰਤੀ ਹਮਦਰਦੀ ਰੱਖਦਾ ਹੈ। ਜਿੰਨਾ ਵੀ ਅੱਜ ਅਜੋਕਾ ਪੰਜਾਬ ਹੈ, ਇਹ ਪੰਜਾਬ ਦੀ ਜਿਹੜੀ ਹੋਂਦ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੇ ਪੈਦਾ ਕੀਤੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਵੱਡੇ ਸੰਘਰਸ਼ ਲੜ ਕੇ ਪੰਜਾਬ ਨੂੰ ਇਹ ਮਤਲਬ ਪੰਜਾਬ ਬਣਾਇਆ, ਇਹ ਸੂਬੇ ਦੀ ਜਿਹੜੀ ਪ੍ਰਾਪਤੀ ਕੀਤੀ। ਅਸੀਂ ਸਾਨੂੰ ਸੱਤਾ ਦੀ ਗੱਲ ਨਹੀਂ ਹੈ, ਸੱਤਾ ਤੋਂ ਬਾਹਰ ਬਹਿ ਕੇ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਆਪਦੇ ਲੋਕਾਂ ਲਈ, ਪੰਜਾਬ ਲਈ ਖੜਾ, ਔਰ ਜਿੰਨਾ ਵੀ ਹੁਣ ਤੱਕ ਸੱਤਾ ਦੇ ਵਿੱਚ ਹੁੰਦਿਆਂ ਤਰੱਕੀ ਖੁਸ਼ਹਾਲੀ ਪੰਜਾਬ ਦੀ ਹੋਈ ਹੈ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਅੱਜ ਚਾਰ ਚੁਫੇਰੇ ਜਦੋਂ ਅਸੀਂ ਝਾਤੀ ਮਾਰਦੇ ਹਾਂ, ਜੋ ਵੀ ਡਿਵੈਲਪਮੈਂਟ ਦੇ ਕੰਮ ਹੋਏ ਆ, ਜੋ ਵੀ ਵਿਕਾਸ ਹੋਇਆ ਪੰਜਾਬ ਦਾ, ਉਹ ਜਦੋਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਉਦੋਂ ਹੀ ਹੋਇਆ।
ਫਿਰੋਜ਼ਪੁਰ ਦੇ ਵਿੱਚ ਜਗਮੇਜਾ ਸਿੰਘ ਸੇਖੋਂ ਸਿੰਚਾਈ ਮੰਤਰੀ ਜਿਹੜੇ ਅੱਜ ਜਿਹੜੀਆਂ ਟਰਾਲੀਆਂ 'ਚ ਕਣਕ ਜਿਹੜੀ ਬੀਜਣ ਵਾਸਤੇ ਪਿੰਡਾਂ ਵਿੱਚ ਦੇਣ ਵਾਸਤੇ ਸੁਖਪਾਲ ਸਿੰਘ ਨੰਨੂ ਦੀ ਕੋਠੀ ਦੇ ਵਿੱਚੋਂ ਜਿਹੜੇ ਇਸ ਟਾਈਮ ਹਲਕਾ ਇੰਚਾਰਜ ਬਣਾਏ ਗਏ ਨੇ, ਉਹਨਾਂ ਦੇ ਜਿਹੜੇ ਲੀਡਰ ਨਾਲ ਹੋਰ ਵੀ ਆਪਣੇ ਅਕਾਲੀ ਦਲ ਦੇ ਸੀਨੀਅਰ ਲੀਡਰ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਜਿਹੜਾ ਕਣਕ ਵਗੈਰਾ ਜਿਹੜੀਆਂ ਟਰਾਲੀਆਂ ਦੇ ਵਿੱਚ ਜਾ ਰਹੀ, ਕਿੰਨੇ ਗੱਟੇ ਤੇ ਕੀ ਕਿੱਥੇ ਜਾ ਰਹੀ ਹੈ?
ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਾਂ ਨੇ ਜਿੱਥੇ ਜਿੱਥੇ ਵੀ ਪੰਜਾਬ 'ਚ ਹੜ੍ਹ ਆਏ ਆ, ਉੱਥੇ ਹੜ੍ਹ ਪੀੜਤਾਂ ਦਾ ਹਾਲ ਜਾਣਨ ਵਾਸਤੇ ਦੌਰਾ ਕੀਤਾ ਸੀ ਔਰ ਸਾਰੇ ਹੀ ਇਲਾਕਿਆਂ ਦੇ ਵਿੱਚ ਸਾਰੀ ਸੰਗਤ ਨਾਲ ਇੱਕ ਵਾਅਦਾ ਕੀਤਾ ਸੀ ਕਿ ਜਿੰਨੇ ਜੋਗਾ ਵੀ ਅਕਾਲੀ ਦਲ ਹੈਗਾ ਉਹ ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਕਰੇਗਾ, ਚਾਹੇ ਉਹ ਕੋਈ ਡੀਜ਼ਲ ਦੇਣਾ ਹੋਵੇ ਜ਼ਮੀਨਾਂ ਪੱਧਰ ਕਰਨ ਵਾਸਤੇ, ਬੰਨ੍ਹਾਂ ਨੂੰ ਮਜ਼ਬੂਤੀ ਵਾਸਤੇ, ਚਾਹੇ ਕੋਈ ਘਰ ਦਾ ਸਮਾਨ ਹੈ, ਚਾਹੇ ਕੋਈ ਪਸ਼ੂਆਂ ਦਾ ਚਾਰਾ ਹੈ, ਚਾਹੇ ਜਿਹੜੀਆਂ ਕਣਕ ਬੀਜਣ ਵਾਸਤੇ ਉਹਨਾਂ ਨੂੰ ਸਰਟੀਫਾਈ ਜਿਹੜੇ ਬੀਜ ਆ ਉਹ ਮੁਹੱਈਆ ਕਰਾਵੇਗਾ। ਸੋ ਜਿਹੜਾ ਡੀਜ਼ਲ ਵੀ ਦੇ ਚੁੱਕੇ ਆ, ਹੋਰ ਜਿਹੜਾ ਸਮਾਨ ਉਹ ਵੀ ਪਹੁੰਚ ਚੁੱਕਾ ਹੈ, ਪਸ਼ੂਆਂ ਦਾ ਚਾਰਾ ਵੀ ਪਹੁੰਚ ਚੁੱਕਾ ਹੈ। ਅੱਜ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਜਿਹੜੇ ਬਾਰਡਰ ਪੱਟੀ ਦੇ ਦਰਿਆ ਨਾਲ ਲੱਗਦੇ ਪਿੰਡ ਹੈ ਪੰਦਰਾਂ ਦੇ ਕਰੀਬ, ਉਹਨਾਂ ਦੇ ਵਿੱਚ ਜਿਹੜੀ ਸਾਡੇ ਜਿਹੜੇ ਕਿਸਾਨ ਪ੍ਰਭਾਵਿਤ ਹੋਏ ਸੀ, ਉਹਨਾਂ ਵਾਸਤੇ ਜਿਹੜਾ ਸਰਟੀਫਾਈ ਬੀਜ ਕਣਕ ਦਾ ਉਹ ਜਿਹੜਾ ਹੈ ਕਿ ਸੁਖਪਾਲ ਸਿੰਘ ਨੰਨੂ ਹਲਕਾ ਇੰਚਾਰਜ ਦੀ ਕੋਠੀ ਚੋਂ ਅੱਜ ਰਵਾਨਾ ਕੀਤਾ ਗਿਆ, ਜਿਹਨੂੰ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਇਲਾਕੇ ਦੇ ਸਾਬਕਾ ਵਜ਼ੀਰ ਤੇ ਨਿਧੜਕ ਆਗੂ ਸਰਦਾਰ ਜਨਮੇਜਾ ਸਿੰਘ ਜੀ ਸੇਖੋਂ ਸਾਹਿਬ ਉਹਨਾਂ ਨੇ ਜ਼ਿਲ੍ਹਾ ਪ੍ਰਧਾਨ ਸਰਦਾਰ ਜੋਗਿੰਦਰ ਸਿੰਘ ਜਿੰਦੂ ਜੀ ਦੀ ਅਗਵਾਈ 'ਚ ਉਹਨੂੰ ਰਵਾਨਾ ਕੀਤਾ। ਸੋ ਬੜੀ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਸੰਬੰਧੀ, ਪੰਜਾਬ ਦੇ ਲੋਕਾਂ ਪ੍ਰਤੀ ਹਮਦਰਦੀ ਰੱਖਦਾ ਹੈ। ਜਦੋਂ ਜਦੋਂ ਵੀ ਲੋੜ ਪਈ ਹੈ ਪੰਜਾਬ ਦੇ ਲੋਕਾਂ ਨੂੰ, ਸ਼੍ਰੋਮਣੀ ਅਕਾਲੀ ਦਲ ਨੇ ਆਪਦੀਆਂ ਸੇਵਾਵਾਂ ਦਿੱਤੀਆਂ ਨੇ।
ਬਿਲਕੁਲ, ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ ਵੀ ਪਿਛਲੇ ਜਦੋਂ ਹੜ੍ਹ ਆਏ ਸੀ ਲਗਾਤਾਰ ਲੋਕਾਂ ਦੀ ਮਦਦ ਕਰਦੇ ਹੋਏ ਦਿਖਾਈ ਦੇ ਰਹੇ ਸੀ। ਅੱਜ ਵੀ ਜਿਹੜਾ ਅਕਾਲੀ ਦਲ ਵੱਲੋਂ ਕੀਤਾ ਜਾ ਰਿਹਾ, ਕਿੰਨਾ ਵੱਡਾ ਕਦਮ ਇੱਕ ਜਿਹੜਾ
ਬਹੁਤ ਬਹੁਤ ਵੱਡਾ ਕਦਮ ਹੈ। ਵੇਖੋ ਜੀ, ਜਿੰਨੇ ਜੋਗਾ ਵੀ ਅਕਾਲੀ ਦਲ ਸੱਤਾ ਤੋਂ ਬਾਹਰ ਬੈਠੇ ਆ, ਜਦ ਕਿ ਇਹ ਕੰਮ ਸਰਕਾਰਾਂ ਦੇ ਹੁੰਦੇ ਆ, ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਹੀ ਆਪਣਾ ਫਰਜ਼ ਸਮਝਿਆ। ਅਸੀਂ ਕੱਲ੍ਹ ਇੱਕ ਨਵੰਬਰ ਉੱਨੀ ਸੌ ਛਿਆਹਠ ਵਾਲਾ ਦਿਨ ਜਿਹੜਾ ਪੰਜਾਬੀ ਸੂਬੇ ਦਾ ਮਨਾ ਕੇ ਹਟੇ ਆ, ਉਹ ਇਸੇ ਕਰਕੇ ਮਾਣ ਮਹਿਸੂਸ ਕਰਦਾ ਸ਼੍ਰੋਮਣੀ ਅਕਾਲੀ ਦਲ, ਹੋਰ ਕਿਸੇ ਪਾਰਟੀ ਨੇ ਮਾਣ ਮਹਿਸੂਸ ਨਹੀਂ ਕੀਤਾ, ਕਿਉਂਕਿ ਜਿੰਨਾ ਵੀ ਅੱਜ ਅਜੋਕਾ ਪੰਜਾਬ ਹੈ, ਇਹ ਪੰਜਾਬ ਦੀ ਜਿਹੜੀ ਹੋਂਦ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੇ ਪੈਦਾ ਕੀਤੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਵੱਡੇ ਸੰਘਰਸ਼ ਲੜ ਕੇ ਪੰਜਾਬ ਨੂੰ ਇਹ ਮਤਲਬ ਪੰਜਾਬ ਬਣਾਇਆ, ਇਹ ਸੂਬੇ ਦੀ ਜਿਹੜੀ ਪ੍ਰਾਪਤੀ ਕੀਤੀ। ਸੋ ਉਹ ਵੀ ਜਿਹੜਾ ਸਾਡੇ ਸਿਰ ਤੇ ਮਾਣ ਹੈ ਉਸ ਗੱਲ ਦਾ।
ਉਹ ਅੱਜ ਅਸੀਂ ਉਹ ਗੱਲ ਦਾ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਸਾਨੂੰ ਸੱਤਾ ਦੀ ਗੱਲ ਨਹੀਂ ਹੈ, ਸੱਤਾ ਤੋਂ ਬਾਹਰ ਬਹਿ ਕੇ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਆਪਦੇ ਲੋਕਾਂ ਲਈ, ਪੰਜਾਬ ਲਈ ਖੜਾ, ਔਰ ਜਿੰਨਾ ਵੀ ਹੁਣ ਤੱਕ ਸੱਤਾ ਦੇ ਵਿੱਚ ਹੁੰਦਿਆਂ ਤਰੱਕੀ ਖੁਸ਼ਹਾਲੀ ਪੰਜਾਬ ਦੀ ਹੋਈ ਹੈ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਅੱਜ ਚਾਰ ਚੁਫੇਰੇ ਜਦੋਂ ਅਸੀਂ ਝਾਤੀ ਮਾਰਦੇ ਹਾਂ, ਜੋ ਵੀ ਡਿਵੈਲਪਮੈਂਟ ਦੇ ਕੰਮ ਹੋਏ ਆ, ਜੋ ਵੀ ਵਿਕਾਸ ਹੋਇਆ ਪੰਜਾਬ ਦਾ, ਉਹ ਜਦੋਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਹੈ ਉਦੋਂ ਹੀ ਹੋਇਆ। ਔਰ ਇਹ ਜਿਹੜਾ ਸਭ ਤੋਂ ਵੱਡਾ ਜਿਹੜਾ ਕਾਰਜ ਹੈ, ਇਹ ਨਿਰਸਵਾਰਥ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ਼ੁਰੂ ਕੀਤਾ। ਉਹਨਾਂ ਦੇ ਮਨ ਦੀ ਜਿਹੜੀ ਭਾਵਨਾ ਉਹ ਸਾਫ਼ ਦਿਖਾਈ ਦਿੰਦੀ ਹੈ ਕਿ ਉਹ ਪੰਜਾਬ ਪ੍ਰਤੀ, ਪੰਜਾਬ ਦੇ ਲੋਕਾਂ ਪ੍ਰਤੀ ਕਿੰਨੇ ਕੁ ਸੁਹਿਰਦ ਨੇ, ਕੀ ਕਿਸ ਤਰ੍ਹਾਂ ਦਾ ਉਹਨਾਂ ਦਾ ਜਿਹੜਾ ਮਨ ਹੈ ਉਹ ਪੰਜਾਬ ਦੇ ਲੋਕਾਂ ਨਾਲ ਜੁੜਿਆ ਹੋਇਆ।
ਅੱਜ ਜਿਹੜੇ ਕੱਟੇ ਜਿਹੜੇ ਦਿੱਤੇ ਜਾਣੇ ਨੇ, ਇਹ ਕਿੰਨੇ ਕੱਟੇ ਦਿੱਤੇ ਜਾਣਗੇ, ਕਿੰਨੇ ਕਿੰਨੇ ਮਰਲੇ ਦੇ?
ਅੱਜ ਫਿਲਹਾਲ ਜਿਹੜਾ ਇਹ ਤਿੰਨ ਹਜ਼ਾਰ ਗੱਟਾ ਰਵਾਨਗੀ ਦੇ ਕੇ ਸ਼ੁਰੂਆਤ ਕੀਤੀ ਹੈ।
ਮਤਲਬ ਕਿ
ਕੱਲ੍ਹ ਪਰਸੋਂ ਤੱਕ ਜਿਹੜੇ ਹੋਰ ਵੀ ਜਿਹੜੇ ਪਿੰਡ ਪੰਦਰਾਂ ਪਿੰਡਾਂ ਵਾਸਤੇ ਅੱਜ ਗਏ ਆ ਗੱਟੇ ਜਿਹੜੇ ਹੈ, ਔਰ ਇੱਕ ਪ੍ਰਤੀ ਗੱਟਾ ਇੱਕ ਕਿੱਲੇ ਵਾਸਤੇ, ਔਰ ਜਿਹੜਾ ਆਉਂਦੇ ਦਿਨਾਂ ਤੱਕ ਜਿਹੜਾ ਦੋ ਚਾਰ ਦਿਨ ਦੇ ਵਿੱਚ ਵਿੱਚ ਹੀ ਦਸ ਹਜ਼ਾਰ ਕਿੱਲੇ ਵਾਸਤੇ ਜਿਹੜਾ ਹੈ ਇੱਥੋਂ ਜਿਹੜਾ ਬੀਜ ਹੈ ਉਹ ਰਵਾਨਾ ਕੀਤਾ ਜਾਏਗਾ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਪਿੰਡਾਂ ਵਾਸਤੇ। ਔਰ ਮੈਂ ਫਿਰ ਦੁਬਾਰਾ ਧੰਨਵਾਦ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਾ ਦਾ, ਸਰਦਾਰ ਜਨਮੇਜਾ ਸਿੰਘ ਜੀ ਸੇਖੋਂ ਸਾਹਿਬ ਹੋਣਾ ਦਾ, ਜ਼ਿਲ੍ਹਾ ਪ੍ਰਧਾਨ ਨੇ ਸਾਡੇ ਜੋਗਿੰਦਰ ਸਿੰਘ ਜਿੰਦੂ ਜੀ ਦਾ, ਤੇ ਸ਼ਹਿਰੀ ਹਲਕੇ ਦੇ ਇੰਚਾਰਜ ਜਿਹੜੇ ਨਵੇਂ ਬਣੇ ਆ ਸਰਦਾਰ ਸੁਖਪਾਲ ਸਿੰਘ ਨੰਨੂ ਜੀ ਦਾ। ਤੇ ਅੱਜ ਫਿਰੋਜ਼ਪੁਰ ਸ਼ਹਿਰੀ ਹਲਕੇ ਦੀ ਜਿੰਨੀ ਵੀ ਡਿਵੈਲਪਮੈਂਟ ਹੋਈ ਹੈ, ਚਾਹੇ ਉਹ ਤੁਸੀਂ ਵੇਖੋ ਬੰਡਾਲਾ ਤੋਂ ਕੋਟ ਬੁੱਢਾ ਮਾਝੇ ਮਾਲਵੇ ਨੂੰ ਜੋੜਨ ਵਾਲਾ ਪੁਲ, ਜਿਹਦਾ ਕਿ ਸਾਡੇ ਇਲਾਕੇ ਨੂੰ ਇਕੱਲਾ ਫਾਇਦਾ ਨਹੀਂ, ਸਮੁੱਚੇ ਮਾਲਵੇ ਨੂੰ ਫਾਇਦਾ ਹੋਇਆ, ਸਮੁੱਚੇ ਮਾਝੇ ਨੂੰ ਫਾਇਦਾ ਹੋਇਆ, ਉਹ ਸੁਖਪਾਲ ਸਿੰਘ ਨੰਨੂ ਦੀ ਦੇਣ ਹੈ। ਆ ਜਿੰਨੇ ਸੈਕਟਰੀਏਟ ਬਣੇ ਆ ਇਹ ਸੁਖਪਾਲ ਸਿੰਘ ਨੰਨੂ ਦੀ ਦੇਣ ਹੈ। ਚਾਹੇ ਉਹ ਰਾਏ ਸਿੱਖ ਭਵਨ ਹੈ, ਸੁਖਪਾਲ ਸਿੰਘ ਨੰਨੂ ਦੀ ਦੇਣ ਹੈ। ਸ਼ਹਿਰ ਦਾ ਸੌ ਪਰਸੈਂਟ ਸੀਵਰੇਜ ਹੈ, ਗਲੀਆਂ ਬਣਾਈਆਂ ਗਈਆਂ, ਇਹ ਸੁਖਪਾਲ ਸਿੰਘ ਨੰਨੂ ਦੀ ਦੇਣ ਹੈ। ਸ਼ਹੀਦੀ ਸਮਾਰਕ ਜਿਹੜੀ ਹੈ ਉਹ ਸੁਖਪਾਲ ਸਿੰਘ ਨੰਨੂ ਨੇ ਉਹਨੂੰ ਬੜੀ ਦਿੱਖ ਬਦਲਣ ਵਾਸਤੇ ਬਹੁਤ ਵੱਡਾ ਪੈਸਾ ਲਿਆਂਦਾ ਸਰਦਾਰ ਬਾਦਲ ਕੋਲੋਂ। ਔਰ ਸੜਕਾਂ ਨੇ ਸਾਡੇ ਇਲਾਕੇ ਦੀਆਂ, ਪਿੰਡਾਂ ਦੀਆਂ, ਸਕੂਲ ਅਪ ਅਪਗ੍ਰੇਡ ਕੀਤੇ, ਬਿਜਲੀ ਘਰ ਨਵੇਂ ਬਣਾਏ। ਮਤਲਬ ਕੀ ਕਿ ਜਿਹੜੀ ਜਿਹੜੀ ਗੱਲ ਮੈਂ ਗਿਣਾਵਾਂ, ਜੋ ਕੋਈ ਸ਼ਹਿਰੀ ਹਲਕੇ 'ਚ ਹੁਣ ਤੱਕ ਬਣਿਆ ਵੱਡੇ ਪ੍ਰੋਜੈਕਟ ਨੇ, ਉਹ ਸਰਦਾਰ ਸੁਖਪਾਲ ਸਿੰਘ ਨੰਨੂ ਦੀ ਦੇਣ ਹੈ।
ਤੁਹਾਨੂੰ ਪੂਰੀਆਂ ਉਮੀਦਾਂ ਮਤਲਬ ਕਿ ਸੁਖਪਾਲ ਸਿੰਘ ਨੰਨੂ ਦੇ ਜਿਹੜੀ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਨੇ, ਫਿਰ ਉਹ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੇ ਟਿਕਟ ਤਾਂ ਫਿਰ ਦਾਅਵੇਦਾਰ ਰਹੇ ਹੋਣਗੇ?
ਬਿਲਕੁਲ ਬਿਲਕੁਲ ਹੋਣਗੇ। ਜਦੋਂ ਤੁਸੀਂ ਵੇਖ ਲਿਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੁਦਰਤੀ ਸਿਧਾਂਤ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹਲਕਾ ਇੰਚਾਰਜ ਹੁੰਦਾ ਉਹਨੂੰ ਟਿਕਟ ਦਿੰਦਾ, ਕਿਉਂਕਿ ਉਹਨੇ ਸੇਵਾ ਨਿਭਾਈਆਂ ਹੁੰਦੀਆਂ ਨੇ। ਸੁਖਪਾਲ ਸਿੰਘ ਨੰਨੂ ਸੇਵਾ 'ਚ ਰੁੱਝ ਗਏ ਨੇ, ਸੇਵਾ ਕਰ ਰਹੇ ਨੇ। ਸੋ ਆਸ ਹੈ ਕਿ ਆਉਂਦਾ ਜਿਹੜਾ ਸਮਾਂ ਹੈ ਉਹ ਫਿਰੋਜ਼ਪੁਰ ਸ਼ਹਿਰੀ ਲਈ ਬੜਾ ਵਧੀਆ ਹੋਵੇਗਾ, ਕਿਉਂਕਿ ਲੋਕਾਂ ਨੇ ਬਹੁਤ ਸਾਰੇ ਲੋਕਾਂ ਹੋਰਾਂ ਨੂੰ ਪਰਖ ਲਿਆ। ਇਸ ਕੋਠੀ ਦੇ ਵਿੱਚ ਆਇਆਂ ਨੂੰ ਲੋਕਾਂ ਨੂੰ ਜਿੱਥੇ ਐਡਾ ਵੱਡਾ ਇਤਮਾਨ ਮਿਲਦਾ ਹੈ, ਆਪਦੇ ਭਰਾਵਾਂ ਤਰ੍ਹਾਂ ਹਲਕਾ ਇੰਚਾਰਜ ਨੂੰ, ਐਮ ਐਲ ਏ ਨੂੰ, ਉਹ ਮੰਤਰੀ ਨੂੰ ਫੜੀ ਫਿਰਦੇ ਆ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਬਿਠਾ ਲੈਂਦੇ ਆ, ਉਹ ਦੁੱਖ ਸੁੱਖ ਦੀ ਗੱਲ ਸਾਂਝੀ ਹੋ ਜਾਂਦੀ ਹੈ। ਦੂਸਰੇ ਲੀਡਰਾਂ ਦੇ ਨਾਲ, ਦੂਜੀਆਂ ਪਾਰਟੀਆਂ ਦੇ ਲੀਡਰਾਂ ਨਾਲ ਕਿਤੇ ਲੋਕ ਗੱਲ ਕਰਨੀ ਵੀ ਮੁਨਾਸਬ ਨਹੀਂ ਸਮਝਦੇ ਸੀ। ਹੁਣ ਲੋਕਾਂ ਨੂੰ ਇਹ ਗੱਲ ਸਮਝ ਆ ਗਈ ਹੈ ਕਿ ਸਾਡੇ ਲਈ ਜਿਹੜਾ ਇੱਥੇ ਮਾਣ ਸਤਿਕਾਰ ਸੀ ਉਹ ਕਿਤੇ ਵੀ ਨਹੀਂ ਹੈਗਾ।
ਹੁਣ ਲਾਸਟ ਸਵਾਲ ਇਹ ਹੈ ਜੀ, ਅੱਜ ਜਿਹੜੀਆਂ ਜਿਹੜੀਆਂ ਟਰਾਲੀਆਂ ਭਰ ਕੇ ਜਾਣੀਆਂ ਕਣਕ ਦੀਆਂ, ਇਹ ਕਿੰਨੀਆਂ ਕਿੰਨੇ ਕੱਟੇ ਜੀ?
ਅੱਜ ਤਕਰੀਬਨ ਤਿੰਨ ਹਜ਼ਾਰ ਗੱਟਾ, ਜਾਣੀ ਕਿ ਮੰਨ ਲਓ ਤੁਸੀਂ ਤੀਹ ਕੁ ਟਰਾਲੀਆਂ ਰਵਾਨਾ ਕੀਤੀਆਂ ਨੇ, ਪੰਦਰਾਂ ਪਿੰਡਾਂ ਵਾਸਤੇ ਗਈਆਂ ਨੇ, ਔਰ ਆਉਂਦੇ ਦਿਨਾਂ ਤੱਕ ਦੋ ਚਾਰ ਦਿਨਾਂ ਦੇ ਵਿੱਚ ਹੋਰ ਜਿਹੜਾ ਸਾਡਾ ਬੀਜ ਦਾ ਜਿਹੜਾ ਵਾਅਦਾ ਕੀਤਾ ਉਹ ਜਲਦੀ ਅਸੀਂ ਪੂਰਾ ਕਰਨ ਜਾ ਰਹੇ ਹਾਂ।
ਬਿਲਕੁਲ ਜੀ, ਸਾਡੇ ਨਾਲ ਦਿਲਬਾਗ ਸਿੰਘ ਜੀ, ਇਹ ਸੀਨੀਅਰ ਲੀਡਰ ਅਕਾਲੀ ਦਲ ਦੇ ਸੀ, ਇਹਨਾਂ ਨਾਲ ਗੱਲਬਾਤ। ਤਸਵੀਰਾਂ ਤੁਸੀਂ ਇੱਕ ਵਾਰ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਦੇ ਵਿੱਚ ਵਿਖਾ ਰਿਹਾ ਸੁਖਪਾਲ ਸਿੰਘ, ਸੁਖਬੀਰ ਸਿੰਘ ਬਾਦਲ ਦੀ ਫੋਟੋ ਲੱਗੀ, ਜਗਮੇਜਾ ਸਿੰਘ ਸੇਖੋਂ, ਸੁਖਪਾਲ ਸਿੰਘ ਨੰਨੂ, ਜੋ ਉਸ ਟਰਾਲੀਆਂ ਦੇ ਵਿੱਚ ਪੀਓਪੀ ਜਿਹੜੀ ਕਣਕ ਵਗੈਰਾ ਜਿਹੜੀ ਉਹ ਪਿੰਡਾਂ ਦੇ ਵਿੱਚ ਦਿੱਤੀ ਜਾਏਗੀ, ਜਾ ਕੇ ਹਰ ਪਿੰਡਾਂ ਦੇ ਵਿੱਚ ਲਗਾ ਕੇ ਉਹਨਾਂ ਨੂੰ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ। ਉਹ ਹੋਰ ਡੀਜ਼ਲ ਦੀ ਵੀ ਗੱਲ ਕਰਾਂ, ਡੀਜ਼ਲ ਵੀ ਪਿਛਲੇ ਦਿਨ ਦਿੱਤੀ ਹੈ, ਅੱਜ ਵੀ ਕਹਿੰਦੇ ਸਾਨੂੰ ਕਿਸੇ ਚੀਜ਼ ਦੀ ਲੋੜ ਪੈਗੀ ਅਕਾਲੀ ਦਲ ਖੜਿਆ ਉੱਥੇ। ਫਿਰੋਜ਼ਪੁਰ ਤੋਂ ਬੋਬੀ ਖੁਰਾਣਾ, ਡੇਲੀ ਪੋਸਟ।